ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਮਿਸਰ ਦੇਸ਼ ਦਾ ਬਾਦਸ਼ਾਹ, ਜਿਸ ਦਾ ਨਾਮ ਕਾਰੂ ਹਮੀਦ ਸੀ। ਕਾਰੂ ਹਮੀਦ ਬੜਾ ਹੀ ਜ਼ਾਲਮ ਤੇ ਲਾਲਚੀ ਕਿਸਮ ਦਾ ਰਾਜਾ ਸੀ। ਇੱਕ ਵਾਰੀ ਉਸ ਦੇ ਮਨ ਵਿੱਚ ਵੱਧ ਤੋਂ ਵੱਧ ਸੋਨਾ ਚਾਂਦੀ ਇਕੱਠੇ ਕਰਨ ਦਾ ਵਿਚਾਰ ਪੈਦਾ ਹੋ ਗਿਆ, ਜਿਸ ਕਰਕੇ ਉਸਨੇ ਸੋਨਾ ਚਾਂਦੀ ਇਕੱਠੇ ਕਰਨ ਲਈ ਲੋਕਾਂ ਉੱਤੇ ਜ਼ੁਲਮ ਕਰਵਾਉਣੇ ਸ਼ੁਰੂ ਕਰ ਦਿੱਤੇ ਤੇ ਲੋਕਾਂ ਦਾ ਸਾਰਾ ਸੋਨਾ ਚਾਂਦੀ ਜ਼ਬਰਦਸਤੀ ਲੁੱਟ ਕੇ ਆਪਣਾ ਖਜ਼ਾਨਾ ਭਰ ਲਿਆ। ਪਰ ਜਦੋਂ ਫਿਰ ਵੀ ਉਸਦਾ ਮਨ ਨਾ ਭਰਿਆ ਤਾਂ ਉਸਨੇ ਆਪਣੇ ਰਾਜ ਵਿੱਚ ਹੁਕਮ ਜਾਰੀ ਕੀਤਾ ਕਿ ਜੇਕਰ ਕਿਸੇ ਕੋਲ ਵੀ ਥੋੜਾ ਬਹੁਤ ਸੋਨਾ ਚਾਂਦੀ ਵੀ ਬਚਿਆ ਹੈ ਤਾਂ ਉਸ ਨੂੰ ਸਾਡੇ ਖਜ਼ਾਨੇ ਵਿੱਚ ਆਪਣੇ ਆਪ ਹੀ ਜਮ੍ਹਾਂ ਕਰਵਾ ਦਿੱਤਾ ਜਾਵੇ, ਨਹੀਂ ਤਾਂ ਅੰਜਾਮ ਬੁਰਾ ਹੋਵੇਗਾ। ਪਰ ਕੋਈ ਜਣਾ ਵੀ ਸੋਨਾ ਚਾਂਦੀ ਜਮ੍ਹਾਂ ਕਰਵਾਉਣ ਲਈ ਨਹੀਂ ਆਇਆ, ਕਿਉਂਕਿ ਡਰਦੇ ਮਾਰੇ ਲੋਕਾਂ ਨੇ ਆਪਣੀ ਜਾਨ ਬਚਾਉਣ ਦੇ ਖਾਤਰ ਪਹਿਲਾਂ ਤੋਂ ਹੀ ਆਪਣਾ ਸੋਨਾ ਚਾਂਦੀ ਰਾਜੇ ਦੇ ਬੰਦਿਆਂ ਦੇ ਹਵਾਲੇ ਕਰ ਦਿੱਤਾ ਸੀ। ਜਦੋਂ ਰਾਜੇ ਦੀ ਫਿਰ ਵੀ ਤਸੱਲੀ ਨਾ ਹੋਈ ਤਾਂ ਇੱਕ ਦਿਨ ਉਸਨੇ ਆਪਣੇ ਵਜ਼ੀਰ ਨੂੰ ਪੁੱਛਿਆ ਕਿ ਕੀ ਹਾਲੇ ਵੀ ਕਿਸੇ ਕੋਲ ਸੋਨਾ ਚਾਂਦੀ ਹੋਵੇਗਾ? ਤਾਂ ਵਜ਼ੀਰ ਨੇ ਕਿਹਾ ਕਿ ਬਾਦਸ਼ਾਹ ਜੀ, ਮੈਨੂੰ ਥੋੜਾ ਸਮਾਂ ਦਿਓ, ਮੈਂ ਆਪੇ ਤੁਹਾਨੂੰ ਪਤਾ ਕਰਕੇ ਦੱਸ ਦਿੰਦਾ ਹਾਂ। ਵਜ਼ੀਰ ਨੇ ਸਹੀ ਤਰ੍ਹਾਂ ਪਤਾ ਕਰਨ ਵਾਸਤੇ ਇੱਕ ਚਾਲ ਚੱਲੀ ਕਿ ਉਸਨੇ ਆਪਣੇ ਦਰਬਾਰ ਦੇ ਇੱਕ ਸਿਆਣੇ ਕਰਮਚਾਰੀ ਨੂੰ ਬਾਜ਼ਾਰ ਭੇਜਿਆ ਤੇ ਉਸ ਦੇ ਨਾਲ ਇੱਕ ਸੁੰਦਰ ਜਿਹੀ ਲੜਕੀ ਤੋਰ ਦਿੱਤੀ ਤੇ ਉਸ ਲੜਕੀ ਦਾ ਮੁੱਲ ਇੱਕ ਚਾਂਦੀ ਦਾ ਸਿੱਕਾ ਰੱਖ ਦਿੱਤਾ, ਨਾਲੇ ਪੂਰੇ ਸ਼ਹਿਰ ਵਿੱਚ ਢਿੰਡੋਰਾ ਪਿਟਵਾ ਦਿੱਤਾ ਕਿ ਇਸ ਸੁੰਦਰ ਲੜਕੀ ਨੂੰ ਕੋਈ ਵੀ ਸਿਰਫ ਇੱਕ ਚਾਂਦੀ ਦੇ ਸਿੱਕੇ ਨਾਲ ਖਰੀਦ ਸਕਦਾ ਹੈ। ਜਦੋਂ ਇਸ ਗੱਲ ਦਾ ਪਤਾ ਇੱਕ ਸ਼ਾਹੂਕਾਰ ਦੇ ਲੜਕੇ ਨੂੰ ਲੱਗਾ ਤਾਂ ਉਹ ਲੜਕਾ ਆਪਣੀ ਮਾਂ ਦੇ ਕੋਲ ਗਿਆ ਤੇ ਆਖਣ ਲੱਗਾ ਕਿ ਮਾਂ, ਮੈਨੂੰ ਇੱਕ ਚਾਂਦੀ ਦਾ ਸਿੱਕਾ ਚਾਹੀਦਾ ਹੈ, ਕਿਉਂਕਿ ਰਾਜੇ ਦਾ ਇੱਕ ਕਰਮਚਾਰੀ ਇੱਕ ਸੁੰਦਰ ਲੜਕੀ ਨੂੰ ਵੇਚ ਰਿਹਾ ਹੈ ਜਿਸ ਦਾ ਮੁੱਲ ਸਿਰਫ ਇੱਕ ਚਾਂਦੀ ਦਾ ਸਿੱਕਾ ਹੈ। ਤੂੰ ਮੈਨੂੰ ਸਿੱਕਾ ਦੇ ਤੇ ਮੈਂ ਤੈਨੂੰ ਸੁੰਦਰ ਲੜਕੀ ਲਿਆ ਕੇ ਦਿੰਦਾ ਹਾਂ, ਜਿਹੜੀ ਤੇਰੇ ਨਾਲ ਤੇਰੇ ਕੰਮ ਵਿੱਚ ਹੱਥ ਵਟਾਇਆ ਕਰੇਗੀ। ਪੁੱਤਰ ਦੇ ਮੂੰਹੋਂ ਇਹ ਗੱਲ ਸੁਣ ਕੇ ਮਾਂ ਖੁਸ਼ ਹੋਈ ਤੇ ਆਖਣ ਲੱਗੀ ਕਿ ਪੁੱਤਰ, ਘਰ ਵਿੱਚ ਤਾਂ ਕੋਈ ਸਿੱਕਾ ਨਹੀਂ ਬਚਿਆ, ਪਰ ਤੇਰੇ ਪਿਤਾ ਦੀ ਜਦੋਂ ਮੌਤ ਹੋਈ ਸੀ ਤਾਂ ਕਬਰ ਵਿੱਚ ਦਫਨਾਉਣ ਲੱਗਿਆ ਉਸ ਦੇ ਮੂੰਹ ਵਿੱਚ ਇੱਕ ਚਾਂਦੀ ਦਾ ਸਿੱਕਾ ਰੱਖਿਆ ਗਿਆ ਸੀ। ਜੇਕਰ ਹੋ ਸਕੇ ਤਾਂ ਤੂੰ ਉਹ ਕੱਢ ਲੈ। ਤਾਂ ਨੌਜਵਾਨ ਨੇ ਉਸੇ ਵੇਲੇ ਆਪਣੇ ਪਿਓ ਦੀ ਕਬਰ ਪੁੱਟੀ ਤੇ ਚਾਂਦੀ ਦਾ ਸਿੱਕਾ ਬਾਹਰ ਕੱਢ ਲਿਆ। ਇਸ ਸਾਰੀ ਘਟਨਾ ਦਾ ਪਤਾ ਜਦੋਂ ਵਜ਼ੀਰ ਨੂੰ ਲੱਗਾ ਤਾਂ ਵਜ਼ੀਰ ਨੇ ਇਹ ਗੱਲ ਰਾਜੇ ਨੂੰ ਦੱਸ ਦਿੱਤੀ, ਜਿਸ ਤੋਂ ਬਾਅਦ ਉਸ ਮੂਰਖ ਲਾਲਚੀ ਰਾਜੇ ਨੇ ਸਾਰੀਆਂ ਕਬਰਾਂ ਪੁਟਵਾ ਦਿੱਤੀਆਂ ਤੇ ਮਰੇ ਹੋਏ ਲੋਕਾਂ ਦੇ ਮੂੰਹ ਵਿੱਚੋਂ ਚਾਂਦੀ ਦੇ ਸਿੱਕੇ ਕੱਢ ਕੇ ਆਪਣੇ ਖਜ਼ਾਨੇ ਵਿੱਚ ਪਾ ਦਿੱਤੇ। ਰਾਜੇ ਦੇ ਦਰਬਾਰ ਵਿੱਚ ਇੱਕ ਕਰਮਚਾਰੀ ਕੰਮ ਕਰਦਾ ਸੀ, ਜਿਸ ਦਾ ਨਾਮ ਪੀਰ ਜਲਾਲ ਸੀ। ਪੀਰ ਜਲਾਲ ਰਾਜੇ ਦੀ ਕੰਜੂਸੀ ਤੇ ਕਠੋਰਤਾ ਤੋਂ ਬਹੁਤ ਦੁਖੀ ਸੀ, ਕਿਉਂਕਿ ਪੀਰ ਜਲਾਲ ਗੁਰੂ ਨਾਨਕ ਦੇਵ ਜੀ ਦਾ ਭਗਤ ਸੀ ਤੇ ਉਹ ਗੁਰੂ ਜੀ ਦੇ ਬਚਨਾਂ ਅਨੁਸਾਰ ਹੀ ਚੱਲਦਾ ਸੀ। ਲਾਲਚੀ ਰਾਜੇ ਤੋਂ ਦੁਖੀ ਹੋ ਕੇ ਪੀਰ ਜਲਾਲ ਨੇ ਇੱਕ ਦਿਨ ਗੁਰੂ ਨਾਨਕ ਦੇਵ ਜੀ ਅੱਗੇ ਬੇਨਤੀ ਕੀਤੀ ਕਿ ਉਹ ਰਾਜੇ ਨੂੰ ਸਿੱਧੇ ਰਸਤੇ ਪਾਉਣ, ਜਿਸ ਤੋਂ ਬਾਅਦ ਗੁਰੂ ਜੀ ਤੇ ਭਾਈ ਮਰਦਾਨਾ ਰਾਜੇ ਦੇ ਮਹਿਲ ਵਿੱਚ ਪਹੁੰਚ ਗਏ। ਜਦੋਂ ਰਾਜਾ ਆਪਣੇ ਮਹਿਲ ਵਿੱਚ ਪਹੁੰਚਿਆ ਤੇ ਉਸਨੇ ਗੁਰੂ ਜੀ ਵੱਲ ਦੇਖਿਆ ਤਾਂ ਗੁਰੂ ਜੀ ਉਸ ਵੇਲੇ ਠੀਕਰੀਆਂ ਗਿਣ ਰਹੇ ਸਨ। ਤਾਂ ਬਾਦਸ਼ਾਹ ਨੇ ਪੁੱਛਿਆ ਕਿ ਸੰਤ ਜੀ, ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਇਹ ਠੀਕਰੀਆਂ ਮੈਂ ਅਗਲੇ ਜਹਾਨ ਵਿੱਚ ਲੈ ਕੇ ਜਾਣੀਆਂ ਹਨ। ਤਾਂ ਰਾਜੇ ਨੇ ਹੈਰਾਨੀ ਨਾਲ ਪੁੱਛਿਆ ਕਿ ਇਹ ਠੀਕਰੀਆਂ ਅਗਲੇ ਜਹਾਨ ਵਿੱਚ ਕਿਵੇਂ ਜਾ ਸਕਦੀਆਂ ਹਨ? ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਉਸੇ ਤਰ੍ਹਾਂ ਜਿਵੇਂ ਤੇਰੇ ਵੱਲੋਂ ਇਕੱਠੇ ਕੀਤੇ ਸੋਨੇ ਚਾਂਦੀ ਦੇ ਸਿੱਕੇ ਤੇਰੇ ਨਾਲ ਜਾਣਗੇ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਰਾਜੇ ਨੂੰ ਆਪਣੀ ਭੁੱਲ ਦਾ ਅਹਿਸਾਸ ਹੋ ਗਿਆ ਤੇ ਉਹ ਆਖਣ ਲੱਗਾ ਕਿ ਸੰਤ ਜੀ, ਮੈਨੂੰ ਸੋਨੇ ਚਾਂਦੀ ਨਾਲ ਬਹੁਤ ਪਿਆਰ ਹੈ, ਤਾਂ ਮੈਨੂੰ ਕੋਈ ਅਜਿਹਾ ਢੰਗ ਤਰੀਕਾ ਦੱਸੋ ਕਿ ਮੈਂ ਇਹ ਸਭ ਛੱਡ ਕੇ ਪਰਮਾਤਮਾ ਦੇ ਰਾਹ ਪੈ ਜਾਵਾਂ। ਤਾਂ ਗੁਰੂ ਜੀ ਨੇ ਰਾਜੇ ਨੂੰ ਕਿਹਾ ਕਿ ਤੇਰੇ ਵੱਲੋਂ ਪਾਪਾਂ ਨਾਲ ਇਕੱਠਾ ਕੀਤਾ ਇਹ ਧਨ ਦੌਲਤ ਸਭ ਇੱਥੇ ਹੀ ਰਹਿ ਜਾਣਾ ਹੈ। ਤੂੰ ਆਪਣੇ ਅੱਖੀਂ ਦੇਖ ਲਿਆ ਹੈ ਕਿ ਮੁਰਦਿਆਂ ਦੇ ਮੂੰਹ ਵਿੱਚ ਪਏ ਚਾਂਦੀ ਦੇ ਸਿੱਕੇ ਵੀ ਅਗਲੇ ਜਹਾਨ ਤੱਕ ਨਹੀਂ ਗਏ। ਇਸੇ ਤਰ੍ਹਾਂ ਤੂੰ ਵੀ ਜਿਵੇਂ ਖਾਲੀ ਹੱਥ ਆਇਆ ਹੈ, ਉਵੇਂ ਹੀ ਖਾਲੀ ਹੱਥ ਚਲਾ ਜਾਵੇਗਾ। ਤੇਰੇ ਨਾਲ ਸਿਰਫ ਤੇਰੇ ਕੀਤੇ ਹੋਏ ਪਾਪ ਤੇ ਜ਼ੁਲਮ ਹੀ ਜਾਣਗੇ, ਜਿਸ ਕਰਕੇ ਤੈਨੂੰ ਨਰਕਾਂ ਦੀ ਅੱਗ ਵਿੱਚ ਸੁੱਟਿਆ ਜਾਵੇਗਾ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਰਾਜਾ ਕੰਬ ਉੱਠਿਆ ਤੇ ਬੇਨਤੀ ਕਰਨ ਲੱਗਾ ਕਿ ਸੰਤ ਜੀ, ਮੈਂ ਇਸ ਨਰਕਾਂ ਦੀ ਅੱਗ ਤੋਂ ਕਿਵੇਂ ਬਚ ਸਕਦਾ ਹਾਂ? ਤਾਂ ਗੁਰੂ ਜੀ ਨੇ ਰਾਜੇ ਨੂੰ ਸਮਝਾਉਂਦਿਆਂ ਹੋਇਆਂ ਉੱਤਰ ਦਿੱਤਾ ਕਿ ਰਾਜਾ ਕਿ ਰਾਜਾ ਇੱਕ ਰੁੱਖ ਦੀ ਤਰ੍ਹਾਂ ਹੁੰਦਾ ਹੈ ਤੇ ਪ੍ਰਜਾ ਉਸ ਰੁੱਖ ਦੀਆਂ ਜੜ੍ਹਾਂ ਦੀਆਂ ਤਰ੍ਹਾਂ ਹੁੰਦੀਆਂ ਹਨ। ਕਿ ਰਾਜਾ ਇੱਕ ਰੁੱਖ ਹੁੰਦਾ ਹੈ ਤੇ ਪ੍ਰਜਾ ਉਸ ਰੁੱਖ ਦੀਆਂ ਜੜ੍ਹਾਂ ਹੁੰਦੀਆਂ ਹਨ, ਤੇ ਜੇਕਰ ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਰੁੱਖ ਵੀ ਵਧੇ ਫੁੱਲੇਗਾ। ਜੇਕਰ ਤੂੰ ਵੀ ਨਰਕਾਂ ਦੀ ਅੱਗ ਤੋਂ ਬਚਣਾ ਚਾਹੁੰਦਾ ਹੈ ਤਾਂ ਆਪਣੇ ਪਾਪਾਂ ਨਾਲ ਇਕੱਠਾ ਕੀਤਾ ਹੋਇਆ ਸਾਰਾ ਧਨ ਦੌਲਤ ਲੋੜਵੰਦ ਪ੍ਰਜਾ ਵਿੱਚ ਵੰਡ ਦੇ ਤੇ ਆਪਣੇ ਕਾਰਜ ਨੂੰ ਸੇਵਾ ਸਮਝ ਕੇ ਉਹ ਕੰਮ ਕਰਿਆ ਕਰ ਜਿਸ ਨਾਲ ਲੋਕਾਂ ਦਾ ਭਲਾ ਹੋ ਸਕੇ। ਜੇਕਰ ਪਰਮਾਤਮਾ ਦੀ ਨਿਗਾਹ ਸਵੱਲੀ ਹੋਈ ਤਾਂ ਤੇਰਾ ਵੀ ਪਾਰ ਉਤਾਰਾ ਹੋ ਜਾਵੇਗਾ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਰਾਜੇ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਗਏ ਤੇ ਉਹ ਗੁਰੂ ਜੀ ਦੇ ਆਸ਼ੀਰਵਾਦ ਨਾਲ ਇੱਕ ਚੰਗਾ ਸ਼ਾਸਕ ਬਣ ਗਿਆ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।